ਠੀਕ ਹੈ, ਬਹੁਤ ਸੋਹਣਾ ਆਇਆ। ਇਹਦੇ ਤੇ ਕੀ ਕੀ ਕਿੰਨੀ ਕੈਪੈਸਿਟੀ ਹੈ ਜੇ ਦੇਖਿਆ ਜਾਵੇ ਤਾਂ?
ਇਹਦੇ ਯਾਨੀ ਕਿ 15 ਕੁ ਟਨ ਮਟੀਰੀਅਲ ਲਿਜਾ ਸਕਦੇ ਆ, ਯਾਨੀ ਕਿ 1500 ਕਿਲੋ। ਸਮਝ ਲਓ ਕਿ ਜੇ 75 ਕਿਲੋ ਦਾ ਬੋਰਾ ਹੋਵੇ ਤੇ 200 ਬੋਰਾ ਮਿੱਟੀ ਦਾ ਵੀ ਲੱਦ ਕੇ ਲਿਜਾ ਸਕਦੇ ਜੇ ਬੰਨ ਤੇ ਸੁੱਟਣਾ ਵਾ। ਦਰਿਆ ਦੇ ਵਿੱਚ ਜੀ।
ਅੱਛਾ, 200। ਆਹੋ, ਫਿਰ ਇਹ ਦੇ ਕੇ ਬੰਨ ਕਹਿੰਦੇ ਨੇ ਦਰਿਆ ਨੂੰ ਨਹੀਂ ਬੰਨ ਮਾਰਦੇ।
ਦੂਸਰਾ ਇੱਕ ਸਾਨੂੰ ਇੰਜਣ ਨਹੀਂ ਲੱਭਣ ਡਿਆ ਸੀ ਇਹਦਾ ਆਊਟਬੋਰਡ, ਫਿਰ ਇਹਦੇ ਵਿੱਚ ਅਸੀਂ ਟਰੈਕਟਰ ਫਿੱਟ ਕੀਤਾ ਹੁਣ ਉਹਨੂੰ ਭਰ ਲਾ ਕੇ।
ਅੱਛਾ, ਇਹਨੂੰ ਟਰੈਕਟਰ ਫਿੱਟ ਕੀਤਾ ਆ। ਇਹ ਕਿਹੜੇ ਟਰੈਕਟਰ ਦਾ ਇੰਜਣ ਆ ਇਹ?
ਇਹ ਟਰੈਕਟਰ ਹੀ ਹੈਗਾ ਛੋਟਾ, ਯਾਨੀ ਕਿ ਮਿਤਸੁਬਿਸ਼ੀ ਦਾ।
ਅੱਛਾ, ਤੇ ਇਹਦੀ ਇੰਜਣ ਦੀ ਕੈਪੈਸਿਟੀ ਕਿੰਨੀ ਆ?
ਇਹਦਾ ਹੈਗਾ 20 ਹਾਰਸ ਪਾਵਰ ਦਾ ਹੋਣਾ। ਛੋਟੇ ਇੰਜਣ ਹੈਗੇ ਪਰ ਕੰਮ ਕਰ ਜਾਣਾ।
ਠੀਕ ਆ। ਇਹ ਇੰਜਣ ਜੇ ਬਾਈ ਚਾਂਸ ਇਹ ਜਿੱਦਾਂ ਡਬਲ ਇੰਜਣ ਆ ਜਾਂ ਕਿਦਾਂ?
ਨਹੀਂ, ਇੰਜਣ ਸਿੰਗਲ ਹੀ ਹੈਗਾ ਵਾ।
ਇੰਜਣ ਸਿੰਗਲ ਹੀ ਆ। ਤੇ ਇਹਦਾ ਡਿਜ਼ਾਈਨ ਜਿੱਦਾਂ ਆਪ ਸਾਰਾ ਇੱਥੇ ਤੁਸੀਂ ਤਿਆਰ ਕਰ ਲਿਆ ਹਨਾ?
ਹਾਂਜੀ।
ਇਹਨੂੰ ਹੁਣ ਕਿੱਥੇ ਭੇਜਣ ਲੱਗੇ ਹੋ?
ਇਹ ਕੋਈ ਨਕੋਦਰ ਸਾਈਡ ਤੋਂ ਕਹਿ ਰਹੇ ਆ, ਹਾਈ ਅਪਰੋਚ ਕੀਤੀ ਹੈ, ਪਹਿਲੇ ਦੇਖਦੇ ਆ ਕਿ ਉੱਥੇ ਲੋੜ ਹੈਗੀ ਵੀ ਆ ਕਿ ਨਹੀਂ ਹੈਗੀ।
ਤੇ ਜੇ ਫਿਰ ਉੱਥੇ ਲੋੜ ਹੋਈ ਤੇ ਫਿਰ ਆਓ ਫਿਰ ਉੱਥੇ ਦੇਖ ਕੇ।
ਯਾਨੀ ਕਿ ਅੱਜ ਅਸੀਂ ਇਹਨੂੰ ਰੈਡੀ ਕਰਕੇ ਖੜਾ ਕਰ ਦੇਣਾ ਕਿ ਜਿੱਥੇ ਜ਼ਿਆਦਾ ਲੋੜ ਹੈਗੀ ਆ, ਭੀੜ ਪਈ, ਉੱਥੇ ਆਪਾਂ ਲਿਜਾਵਾਂਗੇ ਜ਼ਰੂਰ।